ਨਵਸਾਬ ਕੀ ਕੰਨਕ ਹੁੰਦੇ ਹੋ ਤੁਸੀਂ ਵਿਜੀਲੈਂਸ ਅੱਗੇ ਪੇਸ਼ ਹੋਏ ਕਿ ਸਮਨਿੰਗ ਹੋਈ ਸੀ ਕੀ ਕੀ ਹੋ ਰਿਹਾ ਪਿਆੰਦ ਮੈਂ ਤੇ ਉਥੇ ਇਹੋ ਹੀ ਬੇਨਤੀ ਕੀਤੀ ਕਿ ਜਿਹੜਾ ਜਿਹੜਾ ਮੈਂ 215 16 ਚ ਸਾ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ ਜਿਹੜੇ ਮੈਂ ਡੀਓ ਲੈਟਰ ਤੇ ਆਪਣੇ ਉਹਨਾਂ ਨੂੰ ਦੇਖਿਆ ਹਾਂ ਮੈਂ ਅੱਜ ਵੀ ਉਹਨਾਂ ਬਿਆਨਾਂ ਤੇ ਕਾਇਮ ਆ ਇੱਥੇ ਵੀ ਪੰਜਾਬ ਪੰਜਾਬੀਅਤ ਦੀ ਦਰਦ ਇੱਥੇ ਵੀ ਦਰਦ ਹੈ ਕਿੱਥੇ ਵੀ ਇਹ ਨਸ਼ਿਆਂ ਪ੍ਰਤੀ ਦਰਦ ਜਾਂ ਕੋਈ ਕੋਈ ਤਰ੍ਹਾਂ ਦਾ ਵੀ ਲਾਅਲੈਸਨਸ ਨਾਲ ਗੱਲ ਆ ਡਟ ਕੇ ਅਸੀਂ ਉੱਥੇ ਖਲੋਤੇ ਜਿਹੜੀ ਲੈਟਰ ਲਿਖੀ ਸੀ ਕਿਸ ਕਿਸ ਚੀਜ਼ ਦਾ ਉਸਨੇ ਜ਼ਿਕਰ ਕੀਤਾ ਗਿਆ ਸੀ ਮੈਂ ਲੈਟਰ ਚ ਜੋ ਸ਼੍ਰੋਮਣਿਕ ਕਾਲਜ ਨਾਲ ਦੇ ਪੰਥਨਾ ਜੋ ਤਕਾ ਹੋ ਰਿਹਾ ਹੈ ਜੋ ਡਿਕਟੇਟਰਸ਼ਿਪ ਜੋ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਸੀ ਉਹਦੇ ਸੰਬੰਧ ਚ ਮੈਂ ਜੋ ਕੁਝ ਬਿੱਟੂ ਹੌਲਖਣਾ ਵਾਪਰਿਆ ਜੋ ਸਾਡੇ ਨਾਲ ਬੀਤੀਆਂ ਉਹ ਸਭ ਕੁਝ ਉਹ ਚ ਲਿਖ ਕੇ ਭੇਜਿਆ ਹੈ ਕਿ ਕੌਣ ਕਰਾ ਰਿਹਾ ਕਿਵੇਂ ਹੋ ਰਿਹਾ ਕਿਤਰਾ ਹੋ ਰਿਹਾ ਇਹਦਾ ਜ਼ਿੰਮੇਵਾਰ ਕੌਣ ਹੈ ਇਸ ਰਾਤ ਬਾਦਲ ਨੇ ਸਾਨੂੰ ਪਿਛਵਾੜ ਦੁਆਇਆ ਹੈ ਕਿ ਘਬਰਾਉਣਾ ਕਾਕਾ ਹੀ ਇਹ ਇਹ ਤੁਹਾਡਾ ਇਹ ਇਮਾਨਦਾਰੀ ਦਾ ਸਾਰਾ ਸੱਚਾਈ ਸਾਹਮਣੇ ਲਿਆਵਾਂਗਾ ਕੋਹੇ ਨੇ ਕੋਈ ਨਹੀਂ ਸਾਰਿਆਂ ਨੇ ਗੋਗੁਣਾ ਦੀ ਮਿੱਟੀ ਝਾੜੀ ਹੈ ਕੋਈ ਵੀ ਆਇਆ ਕੋਈ ਸਰਕਾਰ ਆਈ ਹੈ ਸਰਕਾਰਾਂ ਦੋ ਤਿੰਨ ਬਦਲ ਗਈਆਂ ਭਾਵੇਂ ਬੇਦਬੀ ਦਾ ਮਤਲਬ ਭਾਵੇਂ ਨਸ਼ਿਆਂ ਦਾ ਮੁੱਦਾ ਹੈ ਇਹਨਾਂ ਨੇ ਨਸ਼ਿਆ ਨਸ਼ਿਆਂ ਦੇ ਇਹਨਾਂ ਨੂੰ ਹੋਣਾ ਦੀ ਮਿੱਟੀ ਝਾੜੀ ਆ ਉਹ ਕਹਿੰਦੇ ਕਹਾਵਤ ਜਿਹੜੀ ਹੱਥ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ ਇਹ ਹਾਲਤ ਆ ਇਹ ਕਹਾਵਤਾਂ ਨੇ ਟੁਕੜੀਆਂ ਸਾਰਿਆਂ ਦੀ ਆ ਉਸਨੇ ਉਹ ਨਾਲ ਵੀ ਕਿਸ ਤਰੀਕੇ ਨਾਲ ਸੰਪੰਸੀ ਸਤਪਾ ਪਿੰਦੀ ਜੀ ਮੈਂ ਤੇ ਉਹ ਡੀਓ ਲੈਟਰ ਵਿੱਚ ਲਿਖਿਆ ਪਿਆ ਔਰ ਸਤਪਾ ਪਿੰਦੀ ਲਾਡੀ ਹੋਣੀ ਇਹ ਸਾਰੇ ਸਾਨੂੰ ਬਿਕਰਮ ਜੀਠੀ ਨੇ ਆਪਣੇ ਇੱਥੇ ਤਾੜੀ ਕਰੀ ਨੇ ਮੈਨੂੰ ਰੈਜੀਸਟ੍ਰੇਸ਼ਨ ਮਲਾਇਆ ਹੀ ਇਹ ਕਹਿ ਕੇ ਮਲਾਇਆ ਕਿ ਮੇਰੇ ਅੱਗੇ ਜਿਕਰੀ ਯਾਰ ਨੇ ਓਕੇ ਵੇਲੇ ਹੀ ਇਹਨਾਂ ਕੋ ਗਏ ਆ ਜਦੋਂ ਸਾਰ ਬਾਦਲ ਸਾਰੇ ਪਰਿਵਾਰ ਤੇ ਫੀਜਲੈਂਸ ਦੇ ਕੈਪਟਨ ਸਾਹਨੇ ਕੇਸ ਕੀਤੇ ਸੀ ਕਿ ਮੈਂ ਉਹਨਾਂ ਕੋ ਰਿਆ ਇਹ ਸਾਡਾ ਜਿਕਰੀ ਯਾਰ ਹੈ ਮੇਰੇ ਕੋ ਰਹਿਣਗੇ ਲੱਗਾ ਕਿ ਉਹ ਫਿਰ ਪ੍ਰੈਕਟਿਸ ਕਰਦਾ ਕਿਤੇ ਨਾ ਕਿਤੇ ਗੱਟਾਸ ਕਰੀਓ ਵਿਦੇਸ਼ਾਂ ਦੇ ਜਿੱਚੇ ਪੇੜਾਵਾਂ ਮਨ ਨੇ ਨੋਰਮਲ ਨਹੀਂ ਕਿਤੇ ਨਾ ਕਿਤੇ ਸਬੰਧ ਜਿਹੜੇ ਵਾ ਉਹਨਾਂ ਦੀ ਇਲੈਕਸ਼ਨ ਦੇ ਪੈਸੇ ਕਰਦੇ ਜਿਹੜੇ ਮੈਂ ਕਹਿੰਦਾ ਤੁਸੀਂ ਮੈਨੂੰ ਸਵਾਲ ਜਵਾਬ ਕਰਨ ਦੋ ਬੰਦੇ ਜਿਹੜਾ ਮੈਂ ਟੀਓ ਲੈਟਰ ਦਿੱਤਾ ਨਾ ਢਾਈ ਪੇਜ ਨੇ ਉਹ ਤੇ ਢਾਈ ਪੇਜ ਤੁਸੀਂ ਵਿਖਾ ਦਿਓ ਉਹ ਚ ਹਰ ਸਵਾਲ ਦਾ ਹਰ ਦਾ ਜਵਾਬ ਉਹਦੇ ਵਿੱਚ ਸਭ ਕੁਝ ਲਿਖਿਆ ਇਹ ਉਹਨੂੰ ਤਕਨੀਕਾ ਤੇ ਏਜੰਸੀ ਸੀ ਕਰਾਉਣਾ ਹੀ ਸਾਡੇ ਬਾਦਲ ਸਾਹਿਬ ਹੀ ਏਜੰਸੀ ਨੇ ਪੁੱਛਦੇ ਕਰਨਾ ਹੀ ਫਿਰ ਕੈਪਟਨ ਸਾਹਿਬ ਹੀ ਉਹ ਇਹ ਤੇ ਸਭ ਰਲੇ ਪਏ ਆ ਇਹ ਆਪੇ ਲੂਣ ਦਾ ਲੂਣ ਹੀ ਖੁੱਲ ਨਹੀਂ ਜਾਂਦੇ ਪਏ ਆਟੇ ਦੀ ਮੂਨ ਨਹੀਂ ਪਉਂਦੇ ਪਏ ਲੂਣ ਦਾ ਲੂਣ ਹੀ ਖੁੱਲ ਨਹੀਂ ਜਾਂਦੇ ਪਏ 6000 ਕਰੋੜ ਦਾ ਤੁਸੀਂ ਜ਼ਿਕਰ ਕੀਤਾ ਉਸ ਬਾਰੇ ਬਾਅਦ ਹੁਣ ਵੀ ਕਹਿੰਨਾ ਕਿ ਇਹ ਇਹਨਾਂ ਪੁਲਿਸ ਅਫਸਰਾਂ ਨੇ ਚਿਤਰਾਜ ਸਾਹਿਬ ਵੀਰ ਸਿੰਘ ਬਾਦਲ ਕਹਿੰਦੇ ਆ ਕਿ ਸਭ ਕੁਝ ਇਹ ਮੈਂ ਹੀ ਪਰਚਾ ਅਸੀਂ ਫੜਿਆ ਸੀ 1000 ਕਰੋੜ ਡੈਗ ਰੈਕਟ ਆਬ ਮਾਰਾ ਸਾਹਿਬ ਕਹਿੰਦੇ ਅਹੀਂ ਅਹੀਂ ਇਹ ਪਰਚਾ ਹੀ ਕਰਤੇ ਆ ਚੰਨੀ ਸਾਹਿਬ ਕਹਿੰਦੇ ਮੈਂ ਬਿਕਰਮਜੀਠੇ ਦੇ ਪਰਚਾ ਕਰਤਾ ਆ ਅਗ ਆ ਜਿਹੜੀ ਹੁਣ ਤੇਨ ਸਾਧ ਸਰਕਾਰ ਆ ਆਮ ਸਰਕਾਰ ਇਹ ਕਨੇ ਕੀਤਾ ਕੀਤਾ ਕੀ ਇਹਨਾਂ ਨੇ ਜਿਹੜੇ ਕਿੰਨਾ ਨੇ ਜਿਹੜਾ 6000 ਕੋਰਡ ਕਿੱਥੇ ਆ 6000 ਕੋਰਡ ਦਾ ਡਰੱਗੇ ਫੜਿਆ ਜਾਂ ਉਹ ਡਰੱਗ ਬਣੀ ਫੜੀ ਆ ਉਹ ਉਹ ਸਾਰਾ ਇਹਨਾਂ ਨੇ ਆਪਣੀਆਂ ਪੋਲੀਟਿਕਲ ਰਜਿਸਟਰੀਆਂ ਕਢੀਆਂ ਜਾਂ ਇੱਕ ਦੂਜੇ ਨਾਲ ਭਾਵੇਂ ਪੋਲੀਟਿਕਲ ਲੋਕ ਨੇ ਤੇ ਭਾਵੇਂ ਅਫਸਰ ਲੋਕ ਨੇ ਇਹਨਾਂ ਨੇ ਪੰਜਾਬ ਦੇ ਕਲੰਕ ਲਾਇਆ ਪਿਆ ਮੱਥੇ ਦੇ ਕਲੰਕ ਲਾ ਕੇ ਰੱਖਿਆ ਪਿਆ ਕਾਂਗਰਸ ਸਰਕਾਰ ਨੇ ਐਫਆਈਆਰ ਦਰਜ ਕੀਤੀ ਕਾਂਗਰਸ ਸਰਕਾਰ ਹਾਂ ਜੀ ਚੰਨੀ ਸਾਹਿਬ ਕਹਿੰਦੇ ਨੇ ਕਿ ਬਿਟਰਮ ਜੀ ਖੇਣਾ ਗਲਤ ਹੋ ਰਿਹਾ ਸੈਟ ਵੀ ਬਣਾਇਆ ਸੀ ਕਾਲੀ ਸਰਕਾਰ ਸਮੇਂ ਵੀ ਕਾਂਗਰਸ ਸਰਕਾਰ ਸਮੇਂ ਵੀ ਲੱਗਦਾ ਉਹ ਤਾਂ ਕਾਇਦਾ ਆ ਚੰਨੀ ਸਾਹਿਬ ਨੇ ਇਹ ਚੰਨੀ ਸਾਹਿਬ ਦੇ ਜੋ ਸੀਐਮ ਹੈ ਜਦੋਂ ਮਰਜੀ ਇਹ ਜਿਹੜੇ ਡੀਜੀਪੀ ਨੇ ਰਜਿਸਟਰ ਕੀਤਾ ਉਹਨੂੰ ਵੀਨੇ ਬਾਹਰ ਹੀ ਲਾਤਾ ਉਸ ਤੋਂ ਵੱਡਾ ਡੀਜੀਪੀ ਲਾ ਲਿਆ ਇਹ ਤੇ ਸਭ ਸਿਆਸੀ ਰੋਟੀਆਂ ਸੇਕਦੇ ਬੇ ਪੰਜਾਬ ਨੂੰ ਬਰਾਹ ਕਰਦੇ ਬੇ ਪੰਜਾਬ ਦੇ ਪੰਜਾਬੀ ਇਤਿਹਾਸ ਕਿਹੜੀ ਸਚਾਈ ਹੈ ਦੇ ਨੇ ਕਿ ਕਿ ਇਹ ਡੀਜੀਪੀ ਨੇ ਕੀਤਾ ਨੂੰ ਰੱਖਦੇ ਉਹਦੀ ਉਹਦੀ ਉਹਦੇ ਬਾਈ ਨੇਮ ਉਹਨੇ ਆਪਣੇ ਆਪਣੇ ਬਿਆਨਾਂ ਦੇ ਇਹ ਕਹਿੰਦੇ ਡੀਜੀ ਸਾਹਿਬ ਚਟੋਪਾਦੀਆ ਜੀ ਨੇ ਕਰਾਇਆ ਉਹਨੂੰ ਦੇ ਲਾਤਾ ਫਿਰ ਦੁਜਾੜੀ ਜੀ ਲੈ ਆਂਦਾ ਹਾਂਜੀ ਦੁਜਾ ਲਾਇਆ ਫਿਰ ਤੇ ਜਾ ਲੈ ਆਂਦਾ ਇਹ ਕੁਛ ਦੇ ਕਰਦੇ ਹੋਰੇ ਇਹਦੇ ਨੇ ਕੰਨਾ ਕਰਾਉਣਾ ਕੀ ਸੀ ਜੀ ਪਰ ਲੱਗਦਾ ਹੁਣ ਵਿਜੀਲੈਂਸ ਵੱਲੋਂ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਚਟੋਪਾਧਿਆ ਸ਼ਾਮਲ ਹੋਏ ਨੇ ਰਣਜਨ ਸਿੰਘ ਸ਼ਾਮਲ ਹੋਏ ਨੇ ਤੁਸੀਂ ਤਲਵੀਰ ਹੋਰ ਵੀ ਸ਼ਾਮਲ ਹੋ ਮੈਂ ਤਾਂ ਕਹਿੰਦਾ ਮੈਂ ਤਾਂ ਬੇਨਤੀ ਕਰਦਾ ਇਹਨੂੰ ਕੋਈ ਕੋਈ ਪੰਜਾਬ ਨੂੰ ਵਿਚ ਪੰਜਾਬ ਦੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਕੋਈ ਇਹ ਕਿਸੇ ਤਰ੍ਹਾਂ ਵੀ ਕੋਈ ਡਰੱਗ ਦੇ ਕੋਈ ਕੋਈ ਕਿਸੇ ਤਰ੍ਹਾਂ ਦੇ ਵੀ ਕੋਈ ਇਹਦੇ ਇਹਦੇ ਐਸਿਡ ਜਿਹੜੇ ਆਮਦਨ ਦੇ ਕਿਸੇ ਕੋਈ ਕੁਝ ਹੈਗਾ ਆਪਣੀ ਜ਼ਮੀਰ ਨੂੰ ਆਵਾਜ਼ ਦੇ ਕੇ ਆਪਣੀ ਆਤਮਾ ਨੂੰ ਆਵਾਜ਼ ਤੱਕੜੀ ਹੋ ਕੇ ਆਣਗੇ ਆਪਾਂ ਇਹਨਾਂ ਏਜੰਸੀਆਂ ਸਾਧ ਵਿਜੀਲ ਇਸ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਜਾਣਕਾਰੀ ਹਰ ਨੂੰ ਦੇਣੀ ਚਾਹੀਦੀ ਥੀ